ਅੱਜ ਖੰਨਾ ਸ਼ਹਿਰ ਦੇ ਵਿੱਚ ਇੱਕ ਐਸੀ ਚੀਜ਼ ਦਾ ਉਦਘਾਟਨ ਸਰਦਾਰ ਤਰਨਪ੍ਰੀਤ ਸਿੰਘ ਜੀ ਸੋਧ ਕਰਨ ਜਾ ਰਹੇ ਨੇ। ਜੇਕਰ ਅੱਜ ਇਹ ਉਦਘਾਟਨ ਹੁੰਦਾ ਤਾਂ ਅੱਜ ਤੋਂ ਬਾਅਦ ਖੰਨਾ ਸ਼ਹਿਰ ਸਾਫ਼ ਸੁਥਰੇ ਸ਼ਹਿਰਾਂ ਦੇ ਵਿੱਚ ਪਹਿਲੇ ਨੰਬਰ ਤੇ ਆ ਸਕਦਾ ਹੈ। ਮੇਰੇ ਨਾਲ ਠੇਕੇਦਾਰ ਸਾਹਿਬ ਖੜੇ ਨੇ, ਜਿਨ੍ਹਾਂ ਵੱਲੋਂ ਇਹ ਪ੍ਰੋਜੈਕਟ ਸ਼ੁਰੂ ਕੀਤਾ ਜਾ ਰਿਹਾ ਹੈ। ਖੰਨੇ ਸ਼ਹਿਰ ਦਾ ਜਿੰਨਾ ਵੀ ਕੂੜਾ ਹੈ, ਉਹਨੂੰ ਰੀਸਾਈਕਲਿੰਗ ਕਰਕੇ ਉੱਥੋਂ ਖਾਦ ਵੀ ਤਿਆਰ ਹੋਊਗੀ ਤੇ ਇਸ ਦੇ ਨਾਲ ਨਾਲ ਬਿਜਲੀ ਦੀ ਤਿਆਰੀ ਜਿਹੜੀ ਹੈ, ਉਹ ਵੀ ਇੱਥੇ ਕੀਤੀ ਜਾਊਗੀ। ਪੰਡਿਤ ਜੀ, ਕੀ ਕਹਿਣਾ ਚਾਹੁੰਦੇ ਹੋ? ਜਿਹੜਾ ਅੱਜ ਪ੍ਰੋਜੈਕਟ ਲੱਗਣ ਜਾ ਰਿਹਾ, ਕਿੰਨਾ ਕੁ ਸਮਾਂ ਲੱਗਿਆ ਤੇ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਕਮਾਂਡੋ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਪ੍ਰੋਜੈਕਟ ਨੂੰ ਕਵਰ ਕਰਨ ਆਏ। ਸਾਡੇ ਮਾਨਯੋਗ ਕੈਬਨਿਟ ਮੰਤਰੀ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ ਦੀ ਜਿਸ ਦਿਨ ਤੋਂ ਆਏ, ਉਹਨਾਂ ਦੀ ਇੱਕੋ ਸੋਚ ਸੀ ਕਿ ਮੈਂ ਸ਼ਹਿਰ ਨੂੰ ਕੂੜੇ ਤੋਂ ਮੁਕਤ ਕਰਾਂ। ਇਹ ਉਹਨਾਂ ਦੀ ਦੋ ਸਾਲ ਦੀ ਮਿਹਨਤ ਦਾ ਫਲ ਹੈ। ਅਣਥੱਕ ਮਿਹਨਤ, ਜਗ੍ਹਾ ਜਗ੍ਹਾ ਉਹਨਾਂ ਨੇ ਚੈੱਕ ਰੱਖਿਆ। ਮੈਨੂੰ ਯਾਦ ਹੈ, ਸਾਨੂੰ ਰਾਤ ਨੂੰ ਬਾਰਾਂ ਬਾਰਾਂ ਵਜੇ ਕੂੜੇ ਦੇ ਡੱਬਾਂ ਤੋਂ ਉਹਨਾਂ ਦੀ ਫੋਟੋ ਔਰ ਫੋਨ ਆਇਆ। ਉਹਨਾਂ ਦੇ ਦਿਸ਼ਾ ਨਿਰਦੇਸ਼ ਸੀ ਕਿ ਆਪਾਂ ਸ਼ਹਿਰ ਲਈ ਕੁਛ ਐਸਾ ਕਰਨਾ ਹੈ ਵੀ ਜਿਹੜਾ ਇਹ ਸ਼ਹਿਰ ਇਹਨੂੰ ਯਾਦ। ਇਸ ਇਸ ਇਹ ਪ੍ਰੋਜੈਕਟ ਹੈ ਕੀ? ਜਿਹੜਾ ਸਾਡੇ ਸ਼ਹਿਰ ਦਾ ਕੂੜਾ, ਉਹ ਦੋ ਪਾਰਟ ਦੇ ਵਿੱਚ ਸੈਗਰੀਗੇਟ ਕੀਤਾ ਜਾਂਦਾ। ਫਸਟ ਪਾਰਟ ਦੇ ਵਿੱਚ ਤਕਰੀਬਨ ਪੰਜਾਹ ਤੋਂ ਸੱਠ ਗੱਡੀਆਂ, ਜਿਹੜੇ ਕਿ ਹਰ ਘਰ ਦੇ ਵਿੱਚ, ਹਰ ਦੁਕਾਨ, ਹਰ ਇੰਡਸਟਰੀ ਦੇ ਵਿੱਚ ਜਾਣੀ ਹੈ ਔਰ ਉੱਥੋਂ ਉਹ ਵੇਸਟ ਕਲੈਕਟ ਕਰਨੀ ਹੈ। ਸੈਕਿੰਡ ਪਾਰਟ ਕੀ ਹੋਊਗਾ ਕਿ ਤਕਰੀਬਨ ਚਾਰ ਤੋਂ ਛੇ ਟਰਾਲੀਆਂ, ਜਿਹੜੇ ਕਿ ਸ਼ਹਿਰ ਦੀ ਸਵੀਪਿੰਗ, ਰੋਡ ਸਵੀਪਿੰਗ ਜਿਹਨੂੰ ਆਪਾਂ ਕਹਿੰਦੇ ਹਾਂ, ਮਾਰਕੀਟਸ ਦਾ ਸਵੀਪਿੰਗ ਹੈ, ਉਹਨੂੰ ਲੈ ਕੇ ਮੇਨ ਬੰਦ ਤੇ ਜਾਣਗੀਆਂ। ਜਿਹੜਾ ਡੋਰ ਟੂ ਡੋਰ ਵਾਲੀਆਂ ਗੱਡੀਆਂ, ਉਹ ਸਾਡੇ ਉਰੇ ਸੈਗਰੀਗੇਸ਼ਨ ਪਲਾਂਟ ਤੇ ਆਉਣਗੀਆਂ। ਸੈਗਰੀਗੇਸ਼ਨ ਪਲਾਂਟ ਤੇ ਅਸੀਂ ਜਿਹੜਾ ਡਰਾਈ ਵੇਸਟ ਹੈ, ਜਿਹਨੂੰ ਆਪਾਂ ਨਾ ਗਲਣਯੋਗ ਕੂੜਾ ਕਹਿੰਦੇ ਹਾਂ, ਉਹਨੂੰ ਅਸੀਂ ਅਲੱਗ ਕਰਾਂਗੇ ਔਰ ਜਿਹੜਾ ਵੈਟ ਵੇਸਟ ਹੈ, ਗਿੱਲਾ ਕੂੜਾ, ਉਹਨੂੰ ਅਸੀਂ ਨਗਰ ਕੌਂਸਲ ਨੇ ਤਕਰੀਬਨ ਤਿੰਨ ਸੌ ਪਿੱਟ ਬਣਾਈ ਹੈ, ਉਹਦੇ ਵਿੱਚ ਅਸੀਂ ਪਾਵਾਂਗੇ। ਆਫਟਰ ਪੰਤਾਲੀ ਡੇਜ਼ ਉਹ ਜਿਹੜਾ ਕੂੜਾ ਹੈ, ਉਹ ਆਰਗੈਨਿਕ ਖਾਦ 'ਚ ਕਨਵਰਟ ਹੋ, ਠੀਕ ਹੈ। ਉਹ ਤੋਂ ਇਲਾਵਾ ਇਸ ਪ੍ਰੋਸੈਸ ਨੂੰ ਕਵਰ ਕਰਨ ਲਈ ਕੀ ਕੀਤਾ ਗਿਆ? ਇੱਕ ਕੰਟਰੋਲ ਰੂਮ ਬਣਾਇਆ ਗਿਆ। ਕੰਟਰੋਲ ਰੂਮ ਦੇ ਵਿੱਚ ਸਾਰਾ ਸ਼ਹਿ ਸਾਰੀਆਂ ਗੱਡੀਆਂ ਜੀ ਪੀ ਆਰ ਐਸ ਨਾਲ ਅਟੈਚ ਹੋਣਗੀਆਂ ਔਰ ਅਸੀਂ ਅੱਜ ਮੰਤਰੀ ਸਾਹਿਬ ਇੱਕ ਟੋਲ ਫ੍ਰੀ ਨੰਬਰ ਸ਼ਹਿਰ ਲਈ ਜਾਰੀ ਕਰਨ ਜਾ ਰਹੇ ਹਾਂ, ਜਿਹਦੇ ਵਿੱਚ ਸ਼ਹਿਰ ਦੇ ਲੋਕ ਜਿਹੜੇ ਕਿ ਅੱਜ ਤੱਕ ਕਦੇ ਐਮ ਸੀ ਨੂੰ ਕਹਿੰਦੇ ਸੀ, ਕਦੇ ਕਿਤੇ ਕੰਪਲੇਂਟ ਕਰਦੇ ਸੀ, ਉਹਨਾਂ ਦੀ ਕੰਪਲੇਂਟ ਸੈਂਟਰ 'ਚ ਆਊਗੀ। ਤਾਂ ਸਾਡਾ ਜਿਹੜਾ ਉਰੇ ਕੰਪਲੇਂਟ ਦੇ ਉੱਤੇ ਜਿਹੜਾ ਸਾਡਾ ਉੱਥੇ ਆਪਰੇਟਰ ਹੋਊਗਾ, ਉਹ ਉਹਨੂੰ ਪੋਰਟਲ 'ਚ ਦਰਜ ਕਰੂਗਾ। ਉਹ ਪੋਰਟਲ 'ਚ ਦਰਜ ਕਰਨ ਤੋਂ ਬਾਅਦ ਜੀ ਪੀ ਆਰ ਐਸ ਤੇ ਨੀਅਰੈਸਟ ਲੋਕੇਸ਼ਨ ਤੇ ਜਿਹੜੀ ਗੱਡੀ ਹੋਊਗੀ, ਉਹ ਟਰੈਕ ਹੋਊਗੀ ਔਰ within thirty minutes to sixty minute ਦੇ ਵਿੱਚ ਉਹ ਕੰਪਲੇਂਟ ਰਿਜ਼ੋਲਵ। ਦੂਸਰਾ ਇਹ ਹੈ ਕਿ ਇਹਦੇ ਲਈ ਸਰਕਾਰ ਨੇ ਕੋਈ ਐਕਸਟਰਾ, ਇਹ ਨਹੀਂ ਕੋਈ ਐਕਸਟਰਾ ਚੀਜ਼ ਵੀ ਪੈਸਾ ਲੋਕਾਂ ਦੇ ਉੱਤੇ ਬੋਝ ਪਊਗਾ, ਕੁਝ ਹੋਊਗਾ। ਆਲਰੇਡੀ ਕੀ ਹੈ ਕਿ ਹਰ ਬੰਦਾ ਸੌ ਰੁਪਇਆ ਦੇ ਰਿਹਾ। ਜਿਹੜੇ ਇਹਦੇ ਚਾਰਜਿਸ ਹੈ, ਦੋ ਹਜ਼ਾਰ ਸੋਲਾਂ ਦਾ ਪੰਜਾਬ ਗਵਰਨਮੈਂਟ ਦੀ ਜਿਹੜੀ ਪਾਲਿਸੀ ਹੈ, ਉਹਦੇ ਤਹਿਤ ਹੀ ਹੈ, ਠੀਕ ਹੈ ਜੀ। ਤੇ ਉਹ ਜਿਹੜੇ ਚਾਰਜਿਸ ਹੈ, ਉੱਥੋਂ ਤੁਹਾਨੂੰ ਆਨਲਾਈਨ ਤੁਹਾਨੂੰ ਬਿੱਲ,
ਸੌ ਰੁਪਇਆ ਮਤਲਬ ਜਿਹੜਾ ਹੈ ਪਰ ਘਰ
ਹਾਂ, ਸੌ ਵੀ ਆ ਸਕਦਾ, ਸੱਤਰ ਵੀ ਆ ਸਕਦਾ, ਇੱਕ ਸੌ ਵੀਹ ਵੀ ਆ ਸਕਦਾ।
ਅੱਛਾ,
ਉਹ ਜਿਹੜਾ ਹੈ ਤੁਹਾਡੀ ਘਰ ਦੇ ਏਰੀਆ ਤੇ ਡਿਪੈਂਡ ਹੈ, ਠੀਕ ਹੈ।
ਦੇਖ ਕੇ, ਠੀਕ ਹੈ।
ਉਹ ਆਲਰੇਡੀ ਜਨਤਾ ਤੇ ਕੋਈ ਬੋਝ ਨਹੀਂ, ਉਹ ਤਾਂ ਪਹਿਲਾਂ ਹੀ ਦੇ ਰਹੇ ਸੀ।
ਹੂੰ ਹੂੰ
ਇਹ 'ਚ ਬੈਨੀਫਿਟ ਕਿੱਥੇ ਹੋਇਆ ਕਿ ਉਹ ਜਿਹੜਾ ਕੋਰਟ ਕੂੜਾ ਅਨਆਥੋਰਾਈਜ਼ਡ ਲੋਕ ਚੱਕ ਕੇ ਗਲੀਆਂ ਨਾਲੀਆਂ 'ਚ ਲਿਆਂਦੇ, ਗਲੀਆਂ 'ਚ ਸਿੱਟਦੇ ਸੀ, ਸੈਕੰਡਰੀ ਪੁਆਇੰਟਾਂ ਦੇ ਉੱਤੇ ਸਿੱਟਦੇ ਸੀ, ਉੱਥੋਂ ਨਗਰ ਕੌਂਸਲ ਚੁਕਾਉਣ ਦੇ ਪੈਸੇ ਦਿੰਦੀ ਸੀ।
ਹੂੰ ਹੂੰ
ਹੁਣ ਉਹ ਪੈਸੇ ਬਚ ਗਏ। ਹੁਣ ਡਾਇਰੈਕਟ ਗੱਡੀ ਨੇ ਚੱਕਣਾ, ਉਰੇ ਲਿਆਣਾ, ਸੈਕੰਡਰੀ ਪੁਆਇੰਟ ਤੇ ਕੂੜਾ ਹੀ ਨਹੀਂ ਜਾਣਾ।
ਬਿਲਕੁਲ ਬਿਲਕੁਲ,
ਅੱਛਾ, ਕੂੜਾ ਅਲੱਗ-ਅਲੱਗ ਹੋ ਗਿਆ। ਜਿਹੜੀ ਅੱਗ ਲੱਗਦੀ ਸੀ ਡੰਪਾਂ ਨੂੰ, ਉਹ ਬੰਦ ਹੋ ਜੂਗੀ, ਠੀਕ, ਪ੍ਰਦੂਸ਼ਣ ਖਤਮ ਹੋ ਜੂਗਾ।
ਪ੍ਰਦੂਸ਼ਣ ਖਤਮ ਹੋ ਜਾਊਗਾ।
ਮਤਲਬ ਕਿ ਮੈਂ ਵਾਕਈ ਤੁਹਾਨੂੰ ਦੱਸਦਾ, ਮੈਨੂੰ ਦਸ ਸਾਲ ਹੋ ਗਏ ਕੰਮ ਕਰਦੇ ਨੂੰ। ਦੇਖੋ, ਇੱਕ ਲੀਡਰ ਲੀਡਰ ਨੇ ਇੱਜ਼ਤ ਨਾਲ, ਉਹਨਾਂ ਦੀ ਪਹਿਲੀ ਹੀ ਇੱਕੋ ਗੱਲ ਸੀ ਕਿ ਮੈਂ ਲੋਕੀ ਅੰਬਿਕਾਪੁਰ ਜਾਂਦੇ ਆ, ਠੀਕ ਹੈ, ਉਹ ਕਹਿੰਦੇ ਸੀ ਕਿ ਉੱਥੇ ਨਹੀਂ ਜਾਣਾ, ਉਹਨੂੰ ਉਰੇ ਲੈ ਕੇ।
ਹੂੰ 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 ਮੈਂ ਖੰਨੇ ਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ ਉਹਨਾਂ ਦੀ ਬਿਲਕੁਲ ਜਿਹੜੀ। ਹੂੰ ਹੂੰ
ਔਰ ਤੁਸੀਂ ਇਹ ਦੇਖੋ ਕਿ ਅੱਜ ਪੰਜਾਬ ਦਾ ਪਹਿਲਾ ਟੋਲ ਫ੍ਰੀ ਨੰਬਰ ਜਾਰੀ ਕਰਨ ਜਾ ਰਹੇ ਹਾਂ। ਖੰਨਾ ਉਹ ਸਿਟੀ ਹੋ ਜੂ ਜਿਹੜਾ ਆਪਣਾ ਵੇਸਟ ਆਪ ਸਾਂਭੂਗਾ, ਠੀਕ ਹੈ ਜੀ। ਇਹ ਅੱਗੇ ਐਕਚੁਅਲੀ ਇਹਨੂੰ ਪਾਇਲਟ ਪ੍ਰੋਜੈਕਟ ਦਾ ਨਾਮ ਕਿਉਂ ਦਿੱਤਾ? ਦੇਖੋ, ਇਹਦੀ ਮਸ਼ੀਨਰੀ ਅੱਜ ਤੱਕ ਕੋਈ ਨਹੀਂ ਬਣੀ, ਉਹ ਡਿਜ਼ਾਈਨਡ ਹੈ।
ਹੂੰ
ਬੈਠ ਕੇ ਮੰਤਰੀ ਸਾਹਿਬ ਨੇ ਖੁਦ ਸਾਨੂੰ ਦੱਸ ਕੇ ਇਹਨੂੰ ਐਂ ਕਰੋ, ਇਹਨੂੰ ਐਂ ਕਰੋ, ਐਂ ਕਰੋ, ਉਹ ਡਿਜ਼ਾਈਨਡ ਹੈ। ਉਹਦਾ ਟਰਾਇਲ ਹੈ। ਅਸੀਂ ਇੱਕ ਸਾਲ ਇਹਨੂੰ ਟਰਾਇਲ ਤੇ ਲਿੱਤਾ। ਇੱਕ ਸਾਲ ਦੇ ਵਿੱਚ ਵਿੱਚ ਇਹਦੀ ਰੂਪਰੇਖਾ ਇੰਨੀ ਕੁ ਹੋ ਜੂਗੀ, ਅਸੀਂ ਇੰਨਾ ਕੁ ਮਾਡਰਨਾਈਜੇਸ਼ਨ ਹੋ ਜੂਗੀ ਕਿ ਗੱਡੀ ਦਾ ਜਿਹੜਾ ਹੂਟਰ ਹੈ ਉਹ ਵੀ ਬੰਦ ਹੋ ਜੂ, ਤੇ ਗੱਡੀ ਜਦੋਂ ਤੁਹਾਡੇ ਘਰ ਦੇ ਸੌ ਮੀਟਰ ਦੀ ਰੇਂਜ 'ਚ ਆਊਗੀ, ਤੁਹਾਡੇ ਮੋਬਾਈਲ 'ਤੇ ਵੀ ਪਾਉਣ ਲੱਗ।
ਅੱਛਾ, ਲਾਸਟ ਇੱਕ ਮੈਂ ਕੁਐਸਚਨ ਹੋਰ ਜਿਹੜਾ ਹੈ ਵੀ ਜਿੱਥੇ ਕੂੜੇ ਦੇ ਨਾਲ ਖਾਦ ਤਾਂ ਬਣਨੀ ਬਣਨੀ ਹੈ, ਕਿਉਂਕਿ ਮੰਤਰੀ ਸਾਹਿਬ ਵੀ ਆ ਰਹੇ ਨੇ, ਇਹਦੇ ਨਾਲ ਸੁਣਿਆ ਕਿ ਬਿਜਲੀ ਦਾ ਪ੍ਰੋਜੈਕਟ ਵੀ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ,
ਨਹੀਂ, ਉਹ ਅਗਲਾ ਸਟੈਪ ਹੈ, ਹਜੇ ਸਾਡੇ ਕੋਲ ਹੈ।
ਨੈਕਸਟ ਜਿਹੜਾ ਹੈ ਜਿਹੜਾ ਬਿਜਲੀ ਸਟੈਪ ਹੈ। ਹਾਂ, ਸੋ।